Punjab road safety act ਦੇ ਤਹਿਤ ਅਤੇ ਪੰਜਾਬ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਾਈਵੇ ਦੇ ਉੱਪਰ ਓਵਰਲੋਡ ਟਰੈਕਟਰ ਟਰਾਲੀਆਂ ਦੀ ਪੂਰੀ ਤਰ੍ਹਾਂ ਪਾਬੰਦੀ ਲਗਾਈ ਹੋਈ। ਉੱਥੇ ਸ਼ਰੇਆਮ Garhshankar ਇਲਾਕੇ ਦੇ ਵਿੱਚ ਸੈਲਾ ਖੁਰਦ ਦੇ ਵਿੱਚ ਕੁਆਂਟਮ ਪੇਪਰ ਮਿਲ ਨੂੰ ਦੇ ਵਿੱਚ ਲਗਾਤਾਰ ਓਵਰਲੋਡ ਤੂੜੀ ਨਾਲ ਭਰੇ ਹੋਏ ਭੁੰਗ ਜਿਹੜੇ ਆ, ਜਿਹਨੂੰ ਟਰੈਕਟਰ ਟਰਾਲੀਆਂ ਸਵਾਰ ਹੋ ਕੇ ਲਗਾਤਾਰ ਲੰਘਦੇ, ਜਿਸ ਕਰਕੇ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਵੱਡੇ ਹਾਦਸੇ ਵਾਪਰ ਰਹੇ ਨੇ। ਅੱਜ ਇੱਕ ਹੋਰ ਹਾਦਸਾ ਵਾਪਰਿਆ ਹੈ Garhshankar ਦੇ ਕਸਬਾ ਸੈਲਾ ਖੁਰਦ ਦੇ ਵਿੱਚ, ਜਿੱਥੇ ਕਿ ਟਰੈਕਟਰ ਟਰਾਲੀ ਜਿਹੜੀ ਕਿ ਓਵਰਲੋਡ ਤੂੜੀ ਨਾਲ ਭਰੀ ਹੋਈ ਇੱਕ ਗੱਡੀ ਨਾਲ ਟਕਰਾਉਂਦੀ ਹੈ, ਜਿਸ ਤੋਂ ਬਾਅਦ ਇਹ ਟਰੈਕਟਰ ਟਰਾਲੀ ਜਿਹੜੀ ਹੈ ਇੱਕ ਘਰ ਦੇ ਵਿੱਚ ਵੜ ਜਾਂਦੀ ਹੈ ਤੇ ਘਰ ਦਾ ਕਾਫੀ ਵੱਡਾ ਨੁਕਸਾਨ ਹੁੰਦਾ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਮੌਕੇ ਦੇ ਉੱਪਰ ਬਿਜਲੀ ਵਿਭਾਗ ਦੇ ਅਧਿਕਾਰੀ ਪਹੁੰਚ ਚੁੱਕੇ ਨੇ ਤੇ ਪੁਲਿਸ ਵਿਭਾਗ ਵੀ ਪਹੁੰਚੀ ਹੋਈ ਹੈ। ਦੱਸ ਦਈਏ ਕਿ ਇਹ ਲਗਭਗ ਇੱਕ ਵੱਡਾ ਨੁਕਸਾਨ ਹੋਇਆ ਹੈ ਸੈਲਾ ਖੁਰਦ ਦੇ ਵਿੱਚ, ਜਿੱਥੇ ਇੱਕ ਘਰ ਦੇ ਜਿਹੜਾ ਹੈ ਪੂਰੀ ਤਰ੍ਹਾਂ ਨੁਕਸਾਨੀ ਕੰਧ ਜਿਹੜੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਤੁਹਾਨੂੰ ਹੁਣ ਅੰਦਰ ਦੇ ਹਾਲਾਤ ਦਿਖਾ ਦਿੰਦੇ ਨੇ ਕਿ ਜਿਹੜਾ ਟਰੈਕਟਰ ਟਰਾਲੀ ਜਿਹੜੀ ਹੈ ਭੁੰਗ ਨਾਲ ਤੂੜੀ ਨਾਲ ਲੱਦੀ ਹੋਈ, ਜਿਹੜੀ ਕਿ ਘਰ ਦੇ ਅੰਦਰ ਜਿਹੜਾ ਹੈ ਇੱਕ ਪਾਸੇ ਜਿਹੜੇ ਘਰ ਦੇ ਵਿੱਚ ਦਾਖਲ ਹੋ ਚੁੱਕੀ ਹੈ ਤੇ ਜਿਹੜੀ ਕੰਧ ਹੈ ਜਿਹੜੀ ਚਾਰ ਦੀਵਾਰੀ ਪੂਰੀ ਤਰ੍ਹਾਂ ਟੁੱਟ ਚੁੱਕੀ। ਉਹ ਦੱਸਦੀ ਹੈ ਕਿ ਇਸ ਦੇ ਨਾਲ ਜਿਹੜਾ ਬਿਜਲੀ ਵਿਭਾਗ ਦੇ ਜਿਹੜੇ ਨਾਲ ਸੰਬੰਧੀ ਅਧਿਕਾਰੀ ਪਹੁੰਚੇ, ਉਹਨਾਂ ਦੱਸਿਆ ਕਿ ਉਹਨਾਂ ਦੇ ਜਿਹੜੇ ਖੰਭੇ ਆ ਉਹ ਵੀ ਟੁੱਟ ਚੁੱਕੇ ਨੇ। ਲਗਭਗ ਡੇਢ ਦੋ ਲੱਖ ਰੁਪਏ ਦਾ ਕਰੀਬ ਦਾ ਨੁਕਸਾਨ ਜਿਹੜਾ ਵਿਭਾਗ ਦਾ ਵੀ ਹੋ ਚੁੱਕਿਆ ਹੈ ਤੇ ਮੌਕੇ ਦੇ ਉੱਪਰ ਜਿੱਥੇ ਪੁਲਿਸ ਅਧਿਕਾਰੀ ਪਹੁੰਚ ਚੁੱਕੇ ਆ, ਉਹਨਾਂ ਵੱਲੋਂ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉੱਥੇ ਲਗਾਤਾਰ ਇਹਨਾਂ ਹਾਦਸਿਆਂ ਨੂੰ ਰੋਕਣ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਵੀ ਅਸਮਰਥ ਰਿਹਾ ਹੈ। ਜ਼ਰੂਰਤ ਹੈ ਅਜਿਹੇ ਓਵਰਲੋਡ ਟਰੈਕਟਰ ਟਰਾਲੀਆਂ ਦੇ ਉੱਪਰ ਪਾਬੰਦੀ ਲਗਾਉਣ ਦੀ, ਤਾਂ ਕਿ ਅਜੇ ਅੱਗੇ ਤੋਂ ਅਜਿਹੇ ਹਾਦਸੇ ਵਾਪਰ ਨਾ ਸਕਣ।
ਤੇ ਉਹ ਟੈਂਪੂ 'ਚ ਵੱਜਣ ਦੇ ਕਾਰਨ ਇਹ accident ਹੋਇਆ ਤੇ ਸਾਡਾ ਬੜਾ ਨੁਕਸਾਨ ਹੋਇਆ ਜੀ। ਕੰਧਾਂ ਦਾ ਸਾਡਾ ਤਕਰੀਬਨ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਕਰ ਦਿੱਤਾ ਜੀ, ਕਿਉਂਕਿ ਸਾਡਾ ਅੰਦਰ ਫੈਮਿਲੀ ਵੀ ਘੁੰਮਦੀ ਸੀ, ਉਹਨਾਂ ਦਾ ਬਹੁਤ ਬਚਾਅ ਹੋਇਆ। ਤੇ ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਕਹਾਂਗੇ ਵੀ ਜਿਹੜੀਆਂ ਟਰਾਲੀਆਂ ਦੀਆਂ ਇੱਦਾਂ ਲੱਦਾਂ ਲੱਦ ਕੇ ਆਉਂਦੀਆਂ ਨਾ, ਇਹਨਾਂ 'ਤੇ ਕੰਟਰੋਲ ਕਰੋ, ਇਹ ਲੱਦ ਘੱਟ ਲੱਦਣ ਤੇ ਲੱਦ ਲੱਦਣ ਨਾਲ ਹੀ ਨੁਕਸਾਨ ਜ਼ਿਆਦਾ ਹੋਇਆ ਜੀ ਸਾਡਾ।
वो तो साढ़े तीन बजे लैटरिन को गए, हम तो बच गए।
ਤੇ ਉੱਧਰ ਸਾਡੇ ਬਿਜਲੀ ਬੋਰਡ ਦਾ ਵੀ ਨੁਕਸਾਨ ਬਹੁਤ ਇਹਨਾਂ ਨੇ ਕੀਤਾ, ਕਿਉਂਕਿ ਸਾਰੀ ਲਾਈਨ ਰਾਤ ਦੀ ਬੰਦ ਪਈ ਆ। ਲੋਕਾਂ ਨੂੰ ਸਵੇਰੇ ਚਾਹੀਦੀ ਲਾਈਟ ਨਹਾਉਣ ਧੋਣ ਲਈ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਗੁਰਦੁਆਰਿਆਂ ਸਪੀਕਰ ਚੱਲਦੇ ਉਹ ਵੀ ਸਾਰੇ ਬੰਦ ਹੈਂ ਜੀ। ਇਹ ਸਿਰਫ ਅਣਗਹਿਲੀ ਨਾਲ ਇੰਨੀ ਲੱਦ ਲੱਦਣ ਨਾਲ, ਕਿਉਂਕਿ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਅਸੀਂ ਵੀ ਜਿਹੜੀ ਲੱਦ ਹੈ ਘੱਟ ਲੱਦੋ ਹੈਂ ਜੀ। ਮਿੱਲ ਵਾਲਿਆਂ ਨੂੰ ਵੀ ਚਾਹੀਦਾ ਵੀ ਮਿੱਲ ਵਾਲੇ ਵੀ ਕਹਿਣ ਵੀ ਲੱਦ ਘੱਟ ਕੇ ਘੱਟ ਕਰਕੇ ਲਿਆਓ। ਉਹਨਾਂ ਨੇ ਤਾਂ ਆਪਣੇ ਪੈਸੇ ਦੇਣੇ, ਉਹਨਾਂ ਨੂੰ ਡਬਲ ਹੋਰ ਲੈ ਆਉਣ ਲੱਦਾਂ, ਇਹ ਕੋਈ ਰੋਕ ਨਹੀਂ ਜੀ ਲੱਗਦੀ। ਸਤਿ ਸ਼੍ਰੀ ਅਕਾਲ।
ਨੁਕਸਾਨ ਕਾਫੀ ਹੋ ਗਿਆ।
ਦੇਖੋ, ਇਹ ਅਣਗਹਿਲੀ ਆ, ਨਾ ਤਾਂ ਇਹਨਾਂ ਦਾ ਕੋਈ ਇਹ ਰੂਲ ਫੋਲੋ ਕਰਦੇ ਆ। ਦੇਖੋ ਤੁਸੀਂ, ਘੱਟੋ ਘੱਟ ਤੀਹ ਫੁੱਟ ਦੀ ਇਹ ਲੱਦ ਲੱਦੀ ਹੋ ਆ, ਇਹ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ। ਇਹਨਾਂ ਦੇ ਖਿਲਾਫ ਪਹਿਲਾਂ ਤਾਂ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਦੇਖੋ, ਬਿਜਲੀ ਬੋਰਡ ਦਾ ਵੀ ਨੁਕਸਾਨ ਹੋਇਆ ਤੇ ਆਮ ਜਿਹੜੇ ਸਿਵਲੀਅਨ ਉਹਨਾਂ ਦਾ ਵੀ ਨੁਕਸਾਨ ਹੋਇਆ। ਟਰੈਕਟਰ ਰੈਲੀ ਇੱਧਰੋਂ ਆ ਰਹੇ ਸੀ, ਇਹ ਸਾਰੀ ਇਹ ਪੇਪਰ ਮਿਲ ਵਾਲਿਆਂ ਦੀ ਮਿਹਰਬਾਨੀ ਆ। ਇਹ ਜਿਹੜੇ ਪੇਪਰ ਮਿਲ ਵਾਲੇ ਇਹਨਾਂ ਨੂੰ ਸ਼ੈਲਟਰ ਕਰਦੇ ਆ, ਜਿਸ ਵੇਲੇ ਕੋਈ ਗੱਲਬਾਤ ਹੁੰਦੀ ਆ ਤਾਂ ਇਹ ਆ ਕੇ ਇਹਨਾਂ ਦੇ ਅੱਗੇ ਖੜ੍ਹ ਜਾਂਦੇ ਆ। ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਵੀ ਇਹ ਸਰਕਾਰੀ ਇਹਨਾਂ ਨੇ ਕੋਈ ਨੁਕਸਾਨ ਕੀਤਾ, ਚਾਹੇ ਬਿਜਲੀ ਬੋਰਡ ਦਾ ਕੀਤਾ, ਚਾਹੇ ਸਿਵਲ ਦੀਆਂ ਕੰਧਾਂ ਢਾਈਆਂ ਜਾਂ ਹੋਰ ਵੀ ਜਿਹੜਾ ਨੁਕਸਾਨ ਉਹ ਹੋਣਾ ਚਾਹੀਦਾ ਤੇ ਇਹਨਾਂ ਨਾਲ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਐਡੀ ਲੱਦ ਦੇ ਵਿੱਚ ਕੱਲ੍ਹ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਜਿੱਦਾਂ ਇਹਨਾਂ ਨੇ ਲੱਦ ਲੱਦੀ ਹੋਆ। ਕਮ ਸੇ ਕਮ ਦੋ ਟਰੱਕਾਂ ਦਾ ਮਾਲ ਭਰਿਆ ਇਹ ਟਰਾਲੀ ਦੇ ਵਿੱਚ, ਤੇ ਸ਼ਰੇਆਮ ਗਲਤ ਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਟਰੈਕਟਰ ਵਾਲਿਆਂ ਦੇ ਖਿਲਾਫ।
ਨਾਮ ਹੈ ਤੇ ਕੀ ਕਹੋਗੇ ਤੁਸੀਂ?
ਸਰ, ਮੇਰਾ ਨਾਮ ਬਲਜਿੰਦਰ ਸਿੰਘ ਜਈ, ਮੈਂ ਇਸ ਬਿਜਲੀ ਬੋਰਡ ਸੈਲਾ ਖੁਰਦ ਵਿਖੇ ਜੌਬ ਕਰਦਾ। ਇਹ ਜਿਹੜੀ ਰਾਤ ਪਤਾ ਲੱਗਿਆ ਵੀ ਸਵੇਰੇ ਤੜਕੇ ਤੇ ਇੱਕ ਟਰਾਲੀ ਦਾ ਤੇ ਇੱਕ ਛੋਟੇ ਹਾਥੀ ਦਾ accident ਹੋਇਆ, ਜਿਹਦੇ ਵਿੱਚ ਸਾਡੇ ਦੋ ਪੋਲ ਇਹਨਾਂ ਨੇ ਤੋੜ ਦਿੱਤੇ ਤੇ ਇੱਕ ਵੀਹ ਇਨ ਵਨ ਦਾ ਬਕਸਾ ਤੋੜਿਆ। ਤੇ ਜਿੱਥੋਂ ਤਾਈਂ ਮਤਲਬ ਇਹ ਪਤਾ ਲੱਗਿਆ ਵੀ ਸ਼ਾਇਦ ਕਿਸੇ ਨੇ ਡਰਿੰਕ ਕੀਤੀ ਸੀ, ਪਰ ਡਰਿੰਕ ਤਾਂ ਇੱਕ ਪਾਸੇ ਆ, ਪਰ ਜਿਹੜੀ ਟਰਾਲੀ ਹੈ ਕਾਫੀ ਓਵਰਲੋਡ ਆ। ਰਾਤ ਦੇ ਸਮੇਂ ਇੱਧਰ ਨੂੰ ਪੇਪਰ ਮਿਲ ਨੂੰ ਕੋਈ ਭੁੰਗ ਵਾਲੀਆਂ ਟਰਾਲੀਆਂ ਵੀਹ ਪੱਚੀ ਲੰਘਦੀਆਂ, ਆਏ ਦਿਨ ਸਾਡਾ ਨੁਕਸਾਨ ਹੁੰਦਾ। ਕਈ ਵਾਰੀ ਅੱਡੇ 'ਚ ਤਾਰਾਂ ਤੋੜ ਦਿੰਦੇ, ਕਈ ਵਾਰੀ ਇੱਧਰ ਤੋੜ ਦਿੰਦੇ ਆ। ਬਾਅਦ ਵਿੱਚ ਕਿਸੇ ਪੋਲੀਟੀਕਲ ਬੰਦੇ ਤੋਂ ਫੋਨ ਕਰਾਉਂਦੇ ਆ ਵੀ ਜੀ ਤੁਸੀਂ ਸਾਡੇ ਸਿਰ ਖਰਚਾ ਨਾ ਪਾਇਓ, ਇਹਨੂੰ ਇੱਦਾਂ ਹੀ ਸਮਝੋ, ਇੱਦਾਂ ਕਰੋ। ਨੀਅਰ ਅਬਾਊਟ ਇਸ ਵੇਲੇ ਜਿਹੜਾ ਉਹ ਇੱਕ ਲੱਖ ਦੇ ਲਗਭਗ ਸਾਡਾ ਨੁਕਸਾਨ ਇਹਨਾਂ ਨੇ ਕਰ ਦਿੱਤਾ। ਬਾਕੀ ਫਿਗਰ ਕੋਈ ਐਕਚੁਅਲ ਦੱਸੀ ਨਹੀਂ ਜਾ ਸਕਦੀ, ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵੀ ਟੋਟਲ ਨੁਕਸਾਨ ਐਕਚੁਅਲ ਫਿਗਰ ਕਿਆ ਬਣੀ ਹੈ। ਤੇ ਸਾਡੀ ਇਹੀ ਪ੍ਰਸ਼ਾਸਨ ਅੱਗੇ ਵੀ ਮੰਗ ਇਹੀ ਆ ਤੇ ਮਹਿਕਮੇ ਤੋਂ ਵੀ ਇਹੀ ਮੰਗ ਕਰਦੇ ਆ, ਪੰਜਾਬ ਸਰਕਾਰ ਤੋਂ ਵੀ ਇਹ ਮੰਗ ਕਰਦੇ ਆ ਕਿ ਜਿਹੜੇ ਓਵਰਲੋਡ ਟਿੱਪਰ ਆ ਜਾਂ ਓਵਰਲੋਡ ਲੋਡ ਟਰਾਲੀਆਂ ਲੰਘਦੀਆਂ, ਇਹਨਾਂ ਨੂੰ ਨੱਥ ਪਾਈ ਜਾਵੇ, ਜਿਹੜਾ ਅੱਗੇ ਤੋਂ ਇਹ ਜਿਹੜਾ ਨੁਕਸਾਨ ਹੈ ਉਹ ਸਾਡਾ ਨਾ ਹੋ ਸਕੇ, ਸਾਡੇ ਮਹਿਕਮੇ ਦਾ ਨੁਕਸਾਨ ਨਾ ਹੋ ਸਕੇ। ਸਾਡੇ ਡਿਪਾਰਟਮੈਂਟ ਦੇ ਵਿੱਚ ਪਹਿਲਾਂ ਹੀ ਕਰਮਚਾਰੀਆਂ ਦੀ ਕਾਫੀ ਘਾਟ ਆ, ਸਾਨੂੰ ਬਾਹਰੋਂ ਹਾਇਰ ਕਰਨੇ ਪੈਂਦੇ ਆ, ਆਪਣੀ ਜੇਬ ਦੇ ਵਿੱਚੋਂ ਪੈਸੇ ਦੇ ਦੇ ਕੇ ਬਾਹਰੋਂ ਹਾਇਰ ਕਰਕੇ ਸਾਨੂੰ ਇਹ ਕੰਮ ਕਰਾਉਣੇ ਪੈਂਦੇ ਆ। ਸੋ ਇਹੀ ਸਾਡੀ ਮੰਗ ਆ ਪ੍ਰਸ਼ਾਸਨ ਤੋਂ, ਡਿਪਾਰਟਮੈਂਟ ਤੋਂ ਵੀ ਜਿਹੜਾ ਇਹ ਓਵਰਲੋਡ ਟਰਾਲੀਆਂ ਲੰਘਦੀਆਂ ਆ, ਇਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਸਾਡਾ ਅੱਗੇ ਤੋਂ ਨੁਕਸਾਨ ਨਾ ਹੋ ਸਕੇ।
ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਡਰਾਈਵਰ ਦੇ ਖਿਲਾਫ।
ਇਹ ਸਰ ਹਾਦਸਾ ਜਿਹੜਾ ਹੈ, ਟਰੈਕਟਰ ਟਰਾਲੀ ਤੇ ਗੱਡੀ ਵਿਚਕਾਰ ਹੋਇਆ ਜੀ, ਉਸ ਤੋਂ ਬਾਅਦ ਕੰਧ 'ਚ ਵੱਜੇ ਇਹ।
ਤੇ ਇਹ ਕੰਧ 'ਚ ਵੱਜੇ, ਇਹ ਮਤਲਬ ਸਾਨੂੰ ਬਾਅਦ ਚ ਪਤਾ ਲੱਗਾ। ਹੁਣ ਆਪ ਇਹ ਉਹਦਾ ਡਰਾਈਵਰ ਦੇ ਆਉਣ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜੋ ਇਹਨਾਂ ਦਾ ਨੁਕਸਾਨ ਹੋਇਆ।
ਠੀਕ ਠੀਕ।
ਬਾਕੀ ਇੰਚਾਰਜ ਨੂੰ ਆ ਲੈਣ ਦਿਓ ਯਾਰ ਅਗਲਾ।